ਮੈਂ ਅਕਸਰ ਇਹ ਸੋਚਦਾ ਹੁੰਦਾ ਕਿ ਮੈਂ ਗੱਲ ਕਰਾਂ, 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 ਉਹ ਕਰਦੇ ਕਰਦੇ ਰਹਿ ਜਾਂਦੀ ਐ। ਅੱਜ ਭਾਜੀ ਨੇ ਜ਼ਿਕਰ ਕੀਤਾ, ਮੈਨੂੰ ਚੇਤਾ ਆ ਗਿਆ। ਲੋਕ ਪਤਾ ਨਹੀਂ ਕਿੱਧਰ ਨੂੰ ਚੱਲ ਪਏ ਆ। ਤੁਸੀਂ ਸੱਤਵੇਂ ਸਫ਼ੇ ਤੋਂ ਜ਼ਿਲ੍ਹਾ ਬਣਾਓ, ਛੇੜੀ ਚੱਲੋ। ਲੋਕ ਪਤਾ ਨਹੀਂ ਕਿੱਧਰ ਨੂੰ ਚੱਲ ਪਏ ਆ। ਉਸਤਾਦ ਜਨਾਬ ਸਰਦੂਲ ਸਿਕੰਦਰ ਸਾਹਿਬ, ਜਦੋਂ ਉਹਨਾਂ ਦੀ ਰੁਖਸਤੀ ਹੋਈ ਦੁਨੀਆ ਤੋਂ, ਪਤਾ ਨਹੀਂ ਕਿੱਧਰੋਂ ਕਿੱਧਰੋਂ ਕਿਹੜਾ ਕਿਹੜਾ ਪੈਦਾ ਹੋ ਗਿਆ ਕਿ ਮੈਂ ਸ਼ਾਗਿਰਦ ਆਂ, ਮੈਂ ਇਹ ਆਂ, ਮੈਂ ਉਹ ਆਂ। ਇੱਕ ਹੁਣ ਨਵਾਂ ਹੀ ਆ, ਉਹ ਸਾਲ ਕੁ ਪਹਿਲਾਂ ਸਾਬਰ ਕੋਟੀ ਸਾਹਿਬ ਦਾ ਸ਼ਾਗਿਰਦ ਸੀਗਾ। ਆਹ ਹੁਣ ਜਦੋਂ ਸਾਲ ਖਤਮ ਹੋਣ ਤੇ ਆਇਆ, ਉਹ ਹੁਣ ਕਹਿੰਦਾ ਕਿ ਮੈਂ ਹੰਸਰਾਜ ਹੰਸ ਜੀ ਦਾ ਸ਼ਾਗਿਰਦ ਆਂ। ਦੁਨੀਆ ਪਤਾ ਨਹੀਂ ਕਿੱਧਰ ਨੂੰ ਗਈ ਹੋਈ ਹੈ, ਪਰ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਉਹਨਾਂ ਤੋਂ ਥੋੜ੍ਹਾ ਜਿਹਾ ਤੁਸੀਂ ਵੀ ਗੁਰੇਜ਼ ਵੀ ਕਰਿਆ ਕਰੋ ਤੇ ਡਾਂਟਿਆ ਵੀ ਕਰੋ, ਕਿਉਂਕਿ ਅਸੀਂ ਕਹਿਣਾ ਉਹ ਗੱਲ ਹੋਰ ਹੋਣੀ ਹੈ, ਜਿਹੜੀ ਗੱਲ ਤੁਸੀਂ ਕਹਿ ਦੇਣੀ ਉਹ ਗੱਲ ਹੋਰ ਹੋਣੀ ਹੈ। ਔਰ ਮੈਂ ਅਕਸਰ ਇਹ ਦੁਆ ਕਰਦਾ, ਕੁਦਰਤੀ ਅੱਜ ਨਵਾਂ ਸਾਲ ਸ਼ੁਰੂ ਹੋਇਆ, ਜੇ ਮਾਲਕ ਅੱਗੇ ਹੀ ਦੁਆ ਕਰਦੇ ਆਂ ਕਿ ਇਹੋ ਜਿਹੇ ਲੋਕਾਂ ਨੂੰ ਥੋੜ੍ਹੀ ਜਿਹੀ ਸੋਝੀ ਦੇਵੇ। ਰੋਟੀ ਖਾਓ, ਪਰ ਸੱਚ ਬੋਲ ਕੇ ਖਾਓ, ਝੂਠ ਦੀ ਰੋਟੀ ਕਿੰਨਾ ਚਿਰ ਸੇਕਾਂਗੇ? ਹੁਣ ਏਦਾਂ ਤੇ ਸਟਰਗਲ ਅਸੀਂ ਵੀ ਬਹੁਤ ਦੇਖਿਆ, ਹੁਣ ਅਸੀਂ ਰੌਲਾ ਥੋੜ੍ਹੀ ਪਾਈ ਜਾਣਾ। ਉਹ ਕੰਮ ਹੋ ਗਿਆ ਜੋ ਹੋਣਾ ਸੀ। ਜਿੰਨਾ ਚਿਰ ਸਰੀਰ ਦੇ ਵਿੱਚ ਸਾਹ ਹੈਗੇ ਆ, ਦੁੱਖ ਵੀ ਸਾਡੇ ਆ ਤੇ ਸੁੱਖ ਵੀ ਸਾਡੇ ਆ। ਜਿੰਨਾ ਚਿਰ ਸੁੱਖ ਆ, ਉਹ ਵੀ ਤੁਹਾਡੇ ਆ, ਜਿਹੜੇ ਦੁੱਖ ਆ, ਉਹ ਵੀ ਤੁਹਾਡੇ ਆ, ਉਹ ਸਾਰੇ ਭੁਗਤਣੇ ਪੈਣੇ ਆ।